ਹੈਲੋ, ਸਤਿ ਸ੍ਰੀ ਅਕਾਲ ਜੀ। Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ, ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਸ਼ਾਇਦ 1 ਦਾ ਟਾਈਮ ਸੀਗਾ, ਦੁਪਹਿਰ ਦੇ 1 ਦਾ ਟਾਈਮ ਸੀਗਾ ਤੇ ਦਿਨ ਸੀਗਾ ਸ਼ਨੀਵਾਰ, ਤਰੀਕ ਸੀਗੀ 19 ਸਤੰਬਰ, ਯਾਨੀ ਕਿ ਕੱਲ੍ਹ ਵਾਲਾ ਹੀ ਆ ਨਾ ਵੀਡੀਓ ਇਹ। ਇੱਥੇ ਨਾ ਪਈ ਸੀ ਮੈਂ ਦੁਪਹਿਰ ਟਾਈਮ, ਜਿਵੇਂ ਕਿ ਆਪਾਂ ਰੈਸਟ ਕਰਦੇ ਹਾਂ ਥੋੜ੍ਹਾ ਟਾਈਮ, ਪਰ ਫਿਰ ਮਨ ਕਰਿਆ ਵੀ ਮੈਂ ਨਾ ਪ੍ਰਸ਼ਾਦ ਬਣਾ ਕੇ ਖਾਵਾਂ। ਪਹਿਲਾਂ ਮੈਂ ਕਾਫੀ ਟਾਈਮ ਪਹਿਲਾਂ ਜਦੋਂ ਬੱਚੇ ਮੇਰੇ ਛੋਟੇ ਸੀ, ਮੈਂ ਬਹੁਤ ਪ੍ਰਸ਼ਾਦ ਬਣਾਉਂਦੀ ਹੁੰਦੀ ਸੀ। ਜਦੋਂ ਵੀ ਮੇਰਾ ਮਨ ਕਰਦਾ ਹੁੰਦਾ ਸੀ ਦੁਪਹਿਰ ਟਾਈਮ, ਮੈਂ ਉਦੋਂ ਪ੍ਰਸ਼ਾਦ ਬਣਾ ਕੇ ਖਾ ਲੈਣਾ। ਚਾਹ ਦੇ ਨਾਲ ਵੀ ਮੈਨੂੰ ਪ੍ਰਸ਼ਾਦ ਵਧੀਆ ਲੱਗਦਾ ਸੀਗਾ ਅਤੇ ਬਹੁਤ ਖਾਂਦੀ ਹੁੰਦੀ ਸੀ। ਪਰ ਅੱਜ ਵੀ ਮੇਰਾ ਮਨ ਕਰਿਆ, ਫਿਰ ਮੈਂ ਚੁੱਪਚਾਪ ਅੰਦਰੋਂ ਆਈ, ਕਲੇਰ ਸਾਹਿਬ ਵੀ ਘਰ ਹੀ ਸੀਗੇ ਅਤੇ ਪਿੰਦਰ ਵੀ ਸੀਗਾ। ਚੁੱਪਚਾਪ ਅੰਦਰੋਂ ਆਈ, ਕਿਚਨ 'ਚ ਆ ਕੇ ਮੈਂ ਪ੍ਰਸ਼ਾਦ ਬਣਾਉਣ ਲੱਗ ਗਈ। ਅਤੇ ਪ੍ਰਸ਼ਾਦ ਬਸ ਸਿੰਪਲ ਹੀ ਬਣਾਵਾਂਗੇ ਜੀ, ਆਟੇ ਵਾਲੇ। ਅਤੇ ਦੇਸੀ ਘਿਓ ਪਾ ਲਿਆ ਸੀਗਾ ਬਸ ਇੱਕ ਕੜਛੀ, ਡੇਢ ਕੜਛੀ ਸ਼ਾਇਦ, ਹਾਂਜੀ, ਇੱਕ ਕੜਛੀ ਪਹਿਲਾਂ ਪਾ ਲਈ ਸੀ, ਬਾਅਦ ਦੇ ਵਿੱਚ ਆਪਾਂ ਹੋਰ, ਕਿਉਂਕਿ ਮੈਂ ਖੁੱਲ੍ਹਾ ਬਣਾ ਰਹੀ ਹਾਂ ਵੀ ਇਸ ਵਾਰ ਘੱਟ ਨਾ ਰਹਿ ਜੇ, ਕੌਲੀਆਂ ਭਰ ਭਰ ਕੇ ਖਾਵਾਂਗੇ, ਜਾਣੀ ਕਿ ਇੱਕ ਇੱਕ ਕੌਲੀ ਛੋਟੀ ਜਿਹੜੀ ਆ ਜਾਵੇ, ਹੈ ਨਾ। ਅਤੇ ਬਾਕੀ ਆਟਾ ਪਾਤਾ ਸੀਗਾ, ਹੁਣ ਆਪਾਂ ਇਹਨੂੰ ਆਟਾ ਜਿਹੜਾ ਭੁੰਨ ਲਾਂਗੇ। ਜੇਕਰ ਤੁਸੀਂ ਲਗਾਤਾਰ ਕੜਛੀ ਨੂੰ ਫੇਰ ਰਹੇ ਹੋ, ਹੈ ਨਾ, ਕੜਾਹੀ ਦੇ ਵਿੱਚ ਬਣਾ ਰਹੇ ਹੋ, ਜੋ ਵੀ ਤੁਸੀਂ, ਜਾਂ ਫਰਾਈ ਪੈਨ ਦੇ ਵਿੱਚ ਬਣਾ ਰਹੇ ਹੋ, ਹੈ ਨਾ, ਤਾਂ ਤੁਸੀਂ ਜਿਹੜਾ ਗੈਸ ਦਾ ਫਲੇਮ ਆ ਉਹ ਤੇਜ਼ ਰੱਖਿਓ। ਜੇਕਰ ਤੁਹਾਨੂੰ ਮਤਲਬ ਕਈ ਵਾਰ ਕਈ ਹੁੰਦਾ ਨਾ ਵੀ ਨਹੀਂ ਵੀ ਬਣਾਇਆ ਹੁੰਦਾ ਕਿਸੇ ਨੇ, ਤਾਂ ਤੁਸੀਂ ਲੋ ਫਲੇਮ 'ਤੇ ਹੀ ਬਣਾਇਓ, ਬਹੁਤ ਟੇਸਟੀ ਬਣੂਗਾ ਪ੍ਰਸ਼ਾਦ। ਕਿਉਂਕਿ ਜੇ ਆਪਾਂ ਜ਼ਿਆਦਾ ਹਾਈ ਫਲੇਮ 'ਤੇ ਬਣਾਉਂਦੇ ਹਾਂ ਤਾਂ ਪਤਾ ਕੀ ਹੋ ਜਾਂਦਾ, ਜਿਹੜਾ ਪ੍ਰਸ਼ਾਦ ਆਟਾ ਹੁੰਦਾ ਉੱਪਰੋਂ ਦਾ ਉਹ ਭੁੰਨ ਜਾਂਦਾ ਹੈ ਨਾ, ਭੁੰਨਿਆ ਜਾਂਦਾ। ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਆਟਾ ਭੁੰਨਿਆ ਗਿਆ, ਪਰ ਵਿੱਚੋਂ ਉਹ ਥੋੜ੍ਹਾ ਕੱਚਾ ਹੁੰਦਾ, ਤਾਂ ਕਰਕੇ ਜਿਹੜਾ ਪ੍ਰਸ਼ਾਦ ਆ ਬਿਲਕੁਲ ਵੀ ਮਤਲਬ ਵਧੀਆ ਨਹੀਂ ਬਣਦਾ ਹੈਗਾ। ਅਤੇ ਚਲੋ ਮੈਂ ਬਣਾਉਂਦੀ ਰਹਿੰਦੀ, ਮੈਂ ਥੋੜ੍ਹਾ ਫਲੇਮ ਕਈ ਵਾਰ ਹਾਈ ਵੀ ਕਰ ਲੈਂਦੀ, ਕਈ ਵਾਰ ਲੋ ਕਰ ਲੈਂਦੀ ਹਾਂ। ਇਸ ਤਰ੍ਹਾਂ ਆਪਣਾ ਹਿਸਾਬ ਜਿਹਾ ਦੇਖ ਲੈਂਦੀ ਵੀ ਨਾਲ ਨਾਲ ਮੈਂ ਹੋਰ ਕੋਈ ਕੰਮ ਕਰਨਾ ਤਾਂ ਮੈਂ ਥੋੜ੍ਹਾ ਲੋ ਵੀ ਕਰ ਲੈਂਦੀ ਫਲੇਮ, ਹੈ ਨਾ। ਚਲੋ ਜੀ, ਇੱਥੇ ਆਟਾ ਵੀ ਭੁੰਨਦਾ ਅਤੇ ਨਾਲ ਨਾਲ ਆਪਾਂ ਹੁਣ ਕੱਟਣੇ ਸ਼ੁਰੂ ਕਰਾਂਗੇ। ਮੇਰੇ ਕੋਲ ਡਰਾਈ ਫਰੂਟ ਦੇ ਵਿੱਚ ਸਿਰਫ ਬਦਾਮ ਹੀ ਸੀਗੇ, ਬਦਾਮ ਪਾਵਾਂਗੇ ਕੱਟ ਕੇ। ਤੁਸੀਂ ਇਹਦੇ ਵਿੱਚ ਕਾਜੂ ਵੀ ਬਹੁਤ ਵਧੀਆ ਲੱਗਦੇ ਨੇ ਜੇ ਕਾਜੂ ਕੱਟ ਕੇ ਪਾਈਏ ਨਾ, ਸੌਗੀ ਪਾ ਸਕਦੇ ਹੋਗੇ, ਕਾਫੀ ਜਿਵੇਂ ਖੋਪਾ ਵੀ ਪਾ ਸਕਦੇ ਹੋ, ਹੈ ਨਾ, ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਨਾਰੀਅਲ ਦਾ ਜਿਹੜਾ ਚੂਰਾ ਕਰਕੇ ਵੀ ਪਾ ਸਕਦੇ ਤੁਸੀਂ, ਕੱਦੂਕਸ ਕਰਕੇ, ਹੈ ਨਾ, ਉਹਦੇ ਨਾਲ ਵੀ ਬਹੁਤ ਟੇਸਟੀ। ਆਮ ਪਹਿਲਾਂ ਤਾਂ ਜ਼ਿਆਦਾਤਰ ਤਾਂ ਆਪਾਂ ਖੋਪਾ ਹੀ ਪਾਉਂਦੇ ਹੁੰਦੇ ਸੀਗੇ, ਜਿਹੜਾ ਨਾਰੀਅਲ ਜਾਣੀ ਕਿ ਉਹੀ ਜ਼ਿਆਦਾ ਪਾਉਂਦੇ ਹੁੰਦੇ ਸੀ। ਹੁਣ ਤਾਂ ਚਲੋ ਕਾਫੀ ਚੀਜ਼ਾਂ ਆਪਾਂ ਐਡ ਕਰ ਦਿੰਦੇ ਹਾਂ ਵਿੱਚ, ਹੈ ਨਾ। ਹਾਂ, ਜਿਵੇਂ ਸੌਗੀ ਹੋ ਗਈ, ਖੋਪਾ ਹੋ ਗਿਆ, ਕਾਜੂ, ਬਦਾਮ, ਪਤਾ ਨਹੀਂ ਕੀ ਕੀ, ਹੁਣ ਤਾਂ ਆਪਾਂ ਸਭ ਕੁਛ ਐਡ ਕਰ ਦਿੰਦੇ ਹਾਂ।
ਆਪਾਂ ਕੱਟ ਦਿੰਦੇ ਹਾਂ ਥੋੜ੍ਹੇ ਜਿਹੇ ਬਦਾਮ, ਵੈਸੇ ਆਪਾਂ ਕਾਜੂ ਵੀ ਪਾ ਸਕਦੇ ਹਾਂ ਇਹਦੇ ਵਿੱਚ, ਦਾਖਾਂ ਵੀ ਜਾਣੀ ਕਿ ਸੌਗੀ ਹੁੰਦੀ ਜਿਹੜੀ ਉਹ ਪਾ ਸਕਦੇ ਹਾਂ। ਇਸ ਟਾਈਮ ਮੇਰੇ ਕੋਲ ਸਿਰਫ ਬਦਾਮ ਹੀ ਨੇਗੇ, ਆਪਾਂ ਬਦਾਮ ਹੀ ਪਾਵਾਂਗੇ।
ਜਾਂ ਆਪਾਂ ਇੱਕ ਚੀਜ਼ ਹੋਰ ਵੀ ਕਰ ਸਕਦੇ ਹਾਂ, ਇਹਨੂੰ ਉਖਲੀ ਦੇ ਵਿੱਚ ਕੁੱਟ ਲੈਂਦੇ ਹਾਂ। ਜੀ, ਆਪਣਾ ਆਟਾ ਜਿਹੜਾ ਤਿਆਰ ਆ, ਦੇਖੋ ਇਸ ਤਰ੍ਹਾਂ ਘੀ ਛੱਡਤਾ ਆਟੇ ਨੇ ਤੇ ਆਪਣਾ ਜਿਹੜਾ ਪ੍ਰਸ਼ਾਦ ਬਣਨ ਲਈ ਆਟਾ ਜਿਹੜਾ ਉਹ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜਿਵੇਂ ਚੀਨੀ ਉਬਾਲ ਲਈ ਸੀਗੀ ਪਾਣੀ ਦੇ ਵਿੱਚ, ਉਹ ਮਿਕਸ ਕਰਾਂਗੇ। ਇਸ ਟਾਈਮ ਆਪਾਂ ਜਿਹੜਾ ਫਲੇਮ ਆਪਾਂ ਤੇਜ਼ ਕਰ ਲੈਂਦੇ ਆਂਗੇ। ਲਓ ਜੀ, ਪਾਣੀ ਆਪਾਂ ਪਾਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੁਮਾਉਂਦੇ ਜਾਵਾਂਗੇ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਦਾਂਗੇ, ਕਿਉਂਕਿ ਥੋੜ੍ਹਾ ਜਿਹਾ ਲਾਪਸੀ ਟਾਈਪ ਜਿਹਾ ਬਣਾ ਲਾਂਗੇ। ਦੇਖੋ, ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗੂਗਾ। ਨਾਲ ਹੀ ਆਪਾਂ ਆਪਣੇ ਇਹਦੇ ਵਿੱਚ ਜਿਹੜੇ ਬਦਾਮ ਸੀਗੇ ਉਹ ਪਾ ਦਿੰਦੇ ਹਾਂ। ਜਦੋਂ ਇਹ ਘਿਓ ਛੱਡ ਦੂਗਾ ਨਾ ਪ੍ਰਸ਼ਾਦ, ਫਿਰ ਬਸ ਆਪਣਾ ਜਿਹੜਾ ਪ੍ਰਸ਼ਾਦ ਬਣ ਕੇ ਤਿਆਰ ਹੋ ਜਾਊਗਾ। ਅੱਜ ਮਨ ਕਰ ਰਿਹਾ ਸੀ ਵੀ ਖਾਈਏ। ਲਓ ਜੀ, ਪ੍ਰਸ਼ਾਦ ਦੇਖੋ ਆਪਣਾ ਬਣ ਕੇ ਤਿਆਰ ਆ।
ਲਓ ਜੀ, ਪ੍ਰਸ਼ਾਦ ਬਣ ਗਿਆ ਤੇ ਆਪਾਂ ਹੁਣ ਕੌਲੀਆਂ ਵਿੱਚ ਪਾ ਕੇ ਲੈ ਕੇ ਚੱਲਦੇ ਹਾਂ ਅੰਦਰ ਤੇ ਅੰਦਰ ਬੈਠ ਕੇ ਖਾਵਾਂਗੇ। ਬਾਅਦ ਦੇ ਵਿੱਚ ਚਾਹ ਬਣਾਵਾਂਗੇ। ਲੰਚ ਦੇ ਵਿੱਚ ਸਿਰਫ ਅੱਜ ਪ੍ਰਸ਼ਾਦ ਹੀ ਬਣਿਆ, ਹੋਰ ਕੁਝ ਨਹੀਂ ਬਣਾ ਕੇ ਦੇਣਾ, ਨਾ ਰੋਟੀ ਬਣਾ ਕੇ ਦੇਣੀ, ਨਾ ਕੁਝ ਹੋਰ ਬਣਾ ਕੇ ਦੇਣਾ, ਸਿਰਫ ਪ੍ਰਸ਼ਾਦ। ਜਿਹਨੇ ਖਾਣਾ ਖਾਣਗੇ, ਨਹੀਂ ਖਾਣਾ ਨਾ ਖਾਣਗੇ, ਹੈ ਨਾ।
ਆ ਜਾ, ਖਾ ਲੈ ਪ੍ਰਸ਼ਾਦ। ਦੇਖੋ ਜੀ, ਬਾਹਰ ਦਾ ਮੌਸਮ। ਗੇਟ ਵੀ ਆਪਣਾ ਤਾਂ ਖੁੱਲ੍ਹਾ ਪਿਆ।
ਆਹ ਕਣਕ ਅੱਜ ਆਪਾਂ ਪਾ ਦੇਵਾਂਗੇ।
ਲਓ ਜੀ, ਇੱਥੇ ਵਾਇਸ ਓਵਰ ਕਰਨਾ ਪੈ ਰਿਹਾ ਹੈਗਾ ਕਿਉਂਕਿ ਕਲੇਰ ਸਾਹਿਬ ਨਾ ਇੰਨੀ ਕੁ ਜ਼ਿਆਦਾ ਉੱਚੀ ਆਵਾਜ਼ ਚੱਕ ਕੇ ਰੱਖਦੇ ਨੇ, LED ਤੇ ਖਬਰਾਂ ਲਾ ਲੈਣ, ਚਾਹੇ ਉਹ ਕੋਈ ਪੁਰਾਣੇ Song ਵਗੈਰਾ ਲਾ ਲੈਣ, ਹਨਾ। ਇੱਥੇ ਮੈਨੂੰ ਕਹਿੰਦੇ ਮੈਂ ਟੀ-ਸ਼ਰਟ ਨਹੀਂ ਪਾਈ ਹੋਈ, ਇੱਕਦਮ ਤੋਂ ਕੈਮਰਾ ਮੇਰੇ ਕਨੀ ਕਰਤਾ। ਮੈਂ ਕਿਹਾ ਕੋਈ ਗੱਲ ਨਹੀਂ। ਤੇ ਚਲੋ ਜੀ, ਬੈਠ ਕੇ ਲੱਗ ਗਏ ਸੀ ਖਾਣ ਪ੍ਰਸ਼ਾਦ। ਸੱਚੀ ਪ੍ਰਸਾਦ ਸੀ ਨਾ ਜਿਹੜਾ ਬਹੁਤ ਬਹੁਤ ਟੇਸਟੀ ਬਣਿਆ ਸੀਗਾ। ਦੱਸਿਓ ਜੀ, ਇਸ ਤਰ੍ਹਾਂ ਕੌਣ ਕੌਣ ਕਰਦੇ ਹੋ, ਕਿੰਨਾ ਕਿੰਨਾ ਦਾ ਮਨ ਕਰਦਾ ਵੀ ਪ੍ਰਸ਼ਾਦ ਜਾਂ ਕੁਛ ਵੀ ਤੁਹਾਡਾ ਇਹ ਝਟਪਟ ਮਨ ਕਰਦਾ ਵੀ ਹਨਾ ਵੀ ਆਪਾਂ ਖਾਈਏ ਬਣਾ ਕੇ। ਪਤਾ ਇੱਕ ਵਾਰ ਮੇਰੇ ਨਾਲ ਕੀ ਹੋਇਆ ਸੀ, ਗੁਰਦਾਸ ਮਾਨ ਦੀ ਪਿਕਚਰ ਚੱਲ ਰਹੀ ਸੀ, ਉਹਦੇ ਵਿੱਚ ਉਹ ਸਮੋਸੇ ਬਣਾ ਰਿਹਾ ਸੀ, ਪਤਾ ਨਹੀਂ ਬਣਾ ਕੇ ਵੇਚ ਰਹੇ ਸੀ, ਇੱਕ ਪਿਕਚਰ ਸੀ, ਪਤਾ ਨਹੀਂ ਕਿਹੜੀ ਸੀ, ਮੈਂ ਨਾਮ ਭੁੱਲ ਗਈ। ਮੈਂ ਨਾ ਕੀ ਕੀਤਾ ਫਿਰ, ਪਿਕਚਰ ਵਿਚਾਲੇ ਛੱਡ ਕੇ ਮੈਂ ਜਾ ਕੇ ਸਮੋਸੇ ਬਣਾਏ।
ਲਓ ਜੀ, ਸ਼ਾਮ ਦੇ 7 ਵੱਜਣ ਵਾਲੇ ਨੇਗੇ, 7 ਵੱਜਣ ਦੇ ਵਿੱਚ ਹਜੇ ਰਹਿੰਦੇ ਨੇ 10 ਮਿੰਟ। ਤੇ ਦਿਨ ਹੈਗਾ ਅੱਜ ਸ਼ਨੀਵਾਰ, ਤਰੀਕ ਸ਼ਾਇਦ ਅੱਜ ਹੈਗੀ ਪਤਾ ਨਹੀਂ 21 ਹੈ, ਪਤਾ ਨਹੀਂ ਅੱਜ 20 ਆ, ਕੁਛ ਨਹੀਂ ਪਤਾ ਲੱਗ ਰਿਹਾ। ਕੈਲੰਡਰ ਵੀ ਨਹੀਂ ਲੱਗਿਆ ਹੋਇਆ ਹੈਗਾ, ਬੈਂਕ ਵਾਲਾ ਪਹਿਲਾਂ ਲੱਗਿਆ ਹੋਇਆ ਸੀ। ਹਾਂਜੀ, ਅੱਜ 21 ਆ, 21 ਸਤੰਬਰ ਹੋ ਗਿਆ ਅੱਜ, 7 ਵਜੇ ਦਾ ਟਾਈਮ ਆ, ਦਿਨ ਸ਼ਨੀਵਾਰ ਆ। ਚਲੋ ਜੀ, ਕਿਚਨ ਦਾ ਕੁਛ ਕੁ ਕੰਮ ਕਰਕੇ ਆਈ ਹਾਂ, ਸਬਜ਼ੀ ਦੀ ਤਿਆਰੀ ਕਰਕੇ ਆਈ ਸੀ। ਸਬਜ਼ੀ ਬਣਾਉਂਗੀ ਆਲੂ, ਨਾਲ ਸੋਚਦੀ ਹਾਂ ਵੀ ਪੂਰੀਆਂ ਬਣਾ ਲਾਂ, ਕਾਫੀ ਦਿਨ ਹੋ ਗਏ ਕੁਛ ਬਣਾਇਆ ਨਹੀਂ ਇਸ ਤਰ੍ਹਾਂ। ਦੁਪਹਿਰੇ ਮੈਂ ਪ੍ਰਸ਼ਾਦ ਵੀ ਬਣਾਇਆ ਸੀ, ਸਾਰਾ ਖਾ ਗਏ ਸੀ, ਅੱਜ ਬਿਲਕੁਲ ਵੀ ਨਹੀਂ ਬਚਿਆ, ਸਾਰਿਆਂ ਨੂੰ ਵਧੀਆ ਲੱਗਿਆ। ਤੇ ਚਲੋ ਜੀ, ਚੱਲਦੇ ਹਾਂ, ਤਿਆਰੀ ਕਰਕੇ ਆਈ ਹਾਂ ਸਬਜ਼ੀ ਨੂੰ ਲਾਉਣੇ ਆਪਾਂ ਤੜਕਾ। ਸਬਜ਼ੀ ਬਣਾਵਾਂਗੇ ਆਪਾਂ ਆਲੂ, ਗ੍ਰੇਵੀ ਵਾਲੇ ਆਲੂ, ਜਿਹੜੇ ਪੂਰੀਆਂ ਵਾਲੇ ਆਲੂ ਹੁੰਦੇ ਨੇ ਉਹ ਬਣਾਵਾਂਗੇ। ਮਸਾਲੇ ਬਿਲਕੁਲ ਵੀ ਨਹੀਂ ਪਾਉਂਦੀ, ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ। ਚਲੋ ਚੱਲਦੇ ਹਾਂ। ਲਓ ਜੀ, ਪਹਿਲਾਂ ਆਪਾਂ ਲਾਈਟਾਂ ਔਨ ਕਰ ਦਈਏ, ਫਿਰ ਜੋਤ ਬੱਤੀ ਕਰਤੀ, ਆਟਾ ਗੁੰਨਤਾ ਸੀਗਾ, ਪੀਹਣਾ ਵੀ ਕਰਕੇ ਪਾਇਆ ਮੈਂ, ਬੋਰੀ 'ਚ ਪਾਤਾ, ਦਿਖਾਉਂਦੀ ਹਾਂ ਤੁਹਾਨੂੰ। ਤੇ ਬਾਬਾ ਜੀ ਹਜੇ ਪੜ੍ਹੀ ਜਾਂਦੇ ਨੇ। ਪੀਹਣਾ ਆਪੇ ਆਪਣਾ ਬੋਰੀ 'ਚ ਪਾਇਆ, ਦੇਖੋ ਕੱਪੜੇ ਲਾਹੁਣੇ ਨੇ ਹਜੇ। ਪੀਹਣਾ ਬੋਰੀ 'ਚ ਪਾ ਕੇ ਰੱਖਤਾ ਸੀ, ਮੰਜੇ ਤੇ ਸੁੱਕਣੇ ਪਾਈ ਹੋਈ ਸੀ ਕਣਕ ਹਨਾ। ਹੁਣ ਬਸ ਕਲੇਰ ਸਾਹਿਬ ਦੇਖਦੇ ਹਾਂ, ਜੇ ਹੁਣ ਆ ਗਏ ਤਾਂ ਹੁਣ ਦੇ ਗਏ ਹੋਣਗੇ, ਨਹੀਂ ਸਵੇਰ ਟਾਈਮ, ਹਜੇ ਆਏ ਨਹੀਂ ਜੋ ਗਏ ਹੁਣ ਲਹਿਰੇ। ਤੇ ਚਲੋ ਚੱਲਦੇ ਹਾਂ ਆਪਾਂ ਹੁਣ ਲਾਉਣਾ ਤੜਕਾ, ਕਿਚਨ 'ਚ ਪਹੁੰਚ ਚੁੱਕੇ ਹਾਂ। ਪਹਿਲਾਂ ਆਪਾਂ ਗੈਸ ਔਨ ਕਰਕੇ ਕੜਾਹੀ ਜਿਹੜੀ ਰੱਖਦੇ ਹਾਂ, ਤਾਂ ਜੋ ਇਹ ਗਰਮ ਹੋ ਜੂਗੀ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਤੇਲ ਤੇ ਇੱਧਰ ਲਸਣ, ਹਰੀ ਮਿਰਚ ਤੇ ਲਾਲ ਮਿਰਚ, ਅਦਰਕ, ਇਹ ਆਪਾਂ ਬਣਾ ਲਿਆ ਪੇਸਟ। ਬਰੀਕ ਕੱਟ ਲਏ ਪਿਆਜ਼, ਟਮਾਟਰ ਦਾ ਵੀ ਆਪਾਂ ਪੇਸਟ ਬਣਾ ਲਿਆ ਤੇ ਆਲੂ ਮੈਂ ਛਿੱਲ ਕੇ ਰੱਖ ਗਈ ਸੀ, ਇਹਨਾਂ ਨੂੰ ਆਪਾਂ ਕਰ ਲੈਂਦੇ ਹਾਂ ਹੁਣ ਮੈਸ਼। ਇੱਕ ਸੀਟੀ ਬਸ। ਆਹ ਆਲੂ ਦੇਖੋ, ਇੱਥੋਂ ਉੱਥੋਂ ਪਤਾ ਲੱਗਦਾ ਨਾ, ਇੱਕ ਸੀਟੀ ਉਹ ਲਵਾਈ ਸੀ ਇਹਨਾਂ ਨੂੰ, ਇੱਕ ਸੀਟੀ ਦੇ ਨਾਲ ਹੀ ਦੇਖੋ ਕਿੰਨੇ ਉਹ ਹੋ ਗਏ। ਫਿਰ ਪਰੌਂਠਿਆਂ ਨੂੰ ਤਾਂ ਦੇਖ ਲਓ ਤੁਸੀਂ, ਇੱਕ ਸੀਟੀ ਲੱਗੂ ਕਿ ਵਿਚਾਲੇ ਬੰਦ ਕਰਨਾ ਪਊਗਾ। ਲਓ ਜੀ, ਇਹ ਵੀ ਹੁਣ ਆਪਣੇ ਲਗਭਗ ਹੋ ਹੀ ਗਏ ਨੇ ਮੈਸ਼। ਤੇ ਆਪਾਂ ਲਾ ਲਈਏ ਹੁਣ ਜੀਰਾ ਤੇ ਤੇਲ।
ਸਬਜ਼ੀ ਜਿਹੜੀ ਹਮੇਸ਼ਾ ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਣੀ ਹੁੰਦੀ ਆ। ਠੀਕ ਆ ਜੀ, ਇੱਕ ਮਿੰਟ ਜੀ, ਇੱਕ ਮਿੰਟ ਆਪਣਾ। ਲਓ ਚੱਕੋ। ਤੇ ਹੁਣ ਆਪਣਾ ਕੜਾਹੀ ਗਰਮ ਹੋ ਜਾਵੇ, ਤੇਲ ਪਾ ਦਿੰਦੇ ਆ। ਇਹਦਾ ਨਾ ਵਿੱਚੋਂ ਰਬੜ ਖਰਾਬ ਹੋ ਗਈ ਆ ਦੇਖੋ, ਤਾਂ ਕਰਕੇ ਇਸ ਤਰ੍ਹਾਂ ਹੀ ਤੇਲ ਆ ਜਿਹੜਾ ਪਾਉਣਾ ਪੈਣਾਗਾ। ਲਓ ਜੀ, ਤੇਲ ਆਪਾਂ ਰੱਖ ਦਈਏ ਤੇ ਕੈਮਰਾ ਆਪਾਂ ਹੁਣ ਕਰ ਲਈਏ ਸੈੱਟ। ਠੀਕ ਆ ਜੀ। ਲਓ ਜੀ, ਸਾਰਾ ਸਮਾਨ ਆਪਣਾ ਤਿਆਰ ਹੈ। ਬਸ ਹੁਣ ਆਪਾਂ ਕੀ ਕਰਨਾ, ਤੜਕਾ ਹੀ ਲਾਉਣਾ। ਤੇ ਪੂਰੀਆਂ ਲਈ ਆਪਾਂ ਆਹ ਵਾਲੀ ਕੜਾਹੀ ਧੋਣੇ ਆ, ਇਹਦੇ ਵਿੱਚ ਬਹੁਤ ਵਧੀਆ ਪੂਰੀਆਂ ਫੁੱਲਦੀਆਂ ਨੇ। ਇਹ ਵਾਲੀ ਆਟੇ ਦੀ ਬਣਾਉਂਗੀ ਸਿੰਪਲ ਜੀ। ਤੇਲ ਹੋ ਗਿਆ ਗਰਮ ਤੇ ਆਪਾਂ ਇਹਦੇ ਵਿੱਚ ਜੀਰਾ ਪਾਤਾ। ਲਓ ਜੀ, ਪਿਆਜ਼ ਮਿਕਸ ਕਰਤੇ। ਲਓ ਜੀ, ਲਸਣ, ਅਦਰਕ, ਹਰੀ ਮਿਰਚ ਤੇ ਲਾਲ ਮਿਰਚ ਦਾ ਪੇਸਟ ਸਾਰਾ ਆਪਾਂ ਕਰਤਾ ਮਿਕਸ। ਤੇ ਹੁਣ ਇਹਨੂੰ ਆਪਾਂ ਭੁੰਨ ਲੈਂਦੇ ਹਾਂ ਪਿਆਜ਼ਾਂ ਨੂੰ। ਲਓ ਜੀ, ਲਸਣ ਪਿਆਜ਼ ਹੋ ਗਏ, ਆਪਾਂ ਇਹਦੇ ਵਿੱਚ ਟਮਾਟਰ ਦੀ ਜਿਹੜੀ ਪਿਊਰੀ ਜਾਣੀ ਕਿ ਪੇਸਟ ਆਪਾਂ ਐਡ ਕਰ ਦਿੰਦੇ ਹਾਂ। ਥੋੜਾ ਜਿਹਾ ਇਹਦੇ ਵਿੱਚ ਮੈਂ ਪਾਣੀ ਐਡ ਕਰਤਾ ਸੀ। ਲਓ ਜੀ, ਨਮਕ, ਹਲਦੀ, ਰੈੱਡ ਮਿਰਚ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕਰ ਦਿੰਦੇ ਆਲੂ ਮਿਕਸ। ਪੂਰੀਆਂ ਮੈਂ ਉਹਦੀ ਬਣਾਉਣ ਲੱਗੂ ਜਦੋਂ ਆਲੂ ਇਸ ਟਾਈਮ ਆਪਾਂ ਨੂੰ ਜੋ ਵੀ ਆਲੂ ਪੀਸ ਵੱਡਾ ਲੱਗੂ ਨਾ, ਆਪਾਂ ਨੂੰ ਛੋਟਾ ਕਰ ਦਾਂਗੇ। ਪਹਿਲਾਂ ਥੋੜ੍ਹਾ ਮਸਾਲਿਆਂ ਦੇ ਵਿੱਚ ਆਪਾਂ ਨੂੰ ਮਿਕਸ ਹੋਣ ਦੇਵਾਂਗੇ ਆਲੂਆਂ ਨੂੰ। ਉਸ ਤੋਂ ਬਾਅਦ ਪਾਣੀ ਐਡ ਕਰ ਦਾਂਗੇ ਆਪਾਂ ਇਹਦੇ ਵਿੱਚ। ਤੁਸੀਂ ਇਹਨੂੰ ਐਂ ਹੀ ਸੁੱਕੀ ਵੀ ਬਣਾ ਸਕਦੇ ਹੋ ਪੂਰੀਆਂ ਨਾਲ, ਪਰ ਮੈਂ ਗਰੇਵੀ ਬਣਾਉਂਗੀ। ਪਾਣੀ ਐਡ ਕਰ ਦਿੰਦੇ ਆਪਾਂ ਇਹਦੇ ਵਿੱਚ। ਨਾ ਕਲਰ ਵਾਲੀ ਮਿਰਚ ਪਾਈ ਇਹਦੇ ਵਿੱਚ, ਨਾ ਹੀ ਕੋਈ ਆਪਾਂ ਨੇ ਦੂਜਾ ਮਸਾਲਾ ਐਡ ਕੀਤਾ ਹਨਾ, ਕੁਛ ਨਹੀਂ ਆਪਾਂ ਐਡ ਕੀਤਾ, ਸਿੰਪਲ ਤਰੀਕੇ ਨਾਲ ਹੀ ਬਣਾ ਰਹੇ ਹਾਂ। ਲਓ ਜੀ, ਇਹਨੂੰ ਹੁਣ ਆਪਾਂ ਢੱਕ ਦਿੰਦੇ ਹਾਂ। ਲਓ ਜੀ, ਸਬਜ਼ੀ ਆਪਾਂ ਬਣਨ ਲਈ ਰੱਖਤੀ ਤੇ ਬਾਹਰੋਂ ਆਪਾਂ ਕੱਪੜੇ ਵੀ ਚੱਕ ਤੇ ਤੇ ਉਹ ਮੰਜਾ ਵੀ ਲਾਤਾ ਪੌੜੀਆਂ 'ਚ, ਤਾਂ ਜੋ ਡੌਗੀ ਵਗੈਰਾ ਨਾ ਆਉਣ ਹਨਾ ਉੱਪਰੋਂ, ਕੋਠੇ ਉੱਪਰੋਂ ਆ ਜਾਂਦੇ ਨੇ। ਤੇ ਹੁਣ ਥੋੜੀ ਦੇਰ ਬੈਠਦੇ ਅੰਦਰ, ਜੋ ਵੀ ਵੀਡੀਓ ਦਾ ਕੰਮ ਰਹਿੰਦਾ ਉਹ ਕਰਦੇ ਆ। ਕਲੇਰ ਸਾਹਿਬ ਆ ਗਏ ਜਦ ਘਰ ਹਨਾ, ਤੇ ਫਿਰ ਮੈਂ ਪੂਰੀਆਂ ਬਣਾਉਣੀਆਂ ਸ਼ੁਰੂ ਕਰੂੰਗੀ।
ਅੱਜ ਨਾ ਫੇਰ ਗਰਮੀ ਬਹੁਤ ਜ਼ਿਆਦਾ ਹੋ ਗਈ। ਪਰਸੋਂ ਪਿਆ ਸੀ ਸਾਡੇ ਮੀਂਹ, ਵੀਰਵਾਰ ਵਾਲੇ ਦਿਨ ਬਹੁਤ ਜ਼ਿਆਦਾ ਮੀਂਹ ਸੀ, ਤੇਜ਼, ਪੂਰਾ ਦਿਨ ਹੀ ਚੱਲੀ ਗਿਆ। ਕੱਲ ਠੀਕ ਸੀ ਮੌਸਮ, ਅੱਜ ਇੰਨੀ ਕੁ ਜ਼ਿਆਦਾ ਗਰਮੀ ਹੋਈ ਪਈ ਹੈ, ਦੇਖ ਹੀ ਸਕਦੇ ਹੋ ਤੁਸੀਂ ਕਿੰਨਾ ਪਸੀਨਾ ਆਇਆ, ਦੇਖੋ। ਤੇ ਲਓ ਜੀ, ਥੋੜਾ ਵੀਡੀਓ ਦਾ ਕੰਮ ਕਰ ਲਾਂ, ਫਿਰ ਮਿਲਦੇ ਹਾਂ। ਫਿਰ ਆਪਾਂ ਬਣਾਉਣੇ ਨਾਲੇ ਪੂਰੀ। ਅੱਜ ਕਾਫੀ ਦਿਨ, ਪਤਾ ਨਹੀਂ ਮਹੀਨੇ ਹੀ ਹੋ ਗਏ ਬਣਾਈਆਂ ਨੂੰ। ਤੇ ਪੱਖਾ ਲਾ ਲਵਾਂ, ਫਿਰ ਉਸ ਤੋਂ ਬਾਅਦ ਮਿਲਦਾ ਤੁਹਾਨੂੰ ਸਿੱਧਾ ਕਿਚਨ ਦੇ ਵਿੱਚ। ਉਦੋਂ ਤੱਕ ਕਲੇਰ ਸਾਹਿਬ ਵੀ ਆ ਜਾਣਗੇ, ਠੀਕ ਹੈ ਜੀ। ਲਓ ਜੀ, ਚਲੋ ਜੀ, ਆਪਾਂ ਬਣਾਉਣੇ ਹੁਣ ਪੂਰੀਆਂ ਵੀ ਬਣਾਵਾਂਗੇ, ਰੋਟੀਆਂ ਵੀ ਬਣਾਵਾਂਗੇ। ਤਵਾ ਵੀ ਚੜਾ ਲਿਆ ਤੇ ਕੜਾਹੀ ਵੀ ਚੜਾ ਲਈ, ਠੀਕ ਹੈ ਜੀ। ਲਓ ਜੀ, ਇੱਧਰ ਆਪਾਂ ਤੇਲ ਬਣਨ ਲਈ ਰੱਖਤਾ ਤੇ ਇੱਧਰ ਆਪਾਂ ਤਵਾ ਰੱਖਤਾ। ਕਲੇਰ ਸਾਹਿਬ ਖਾਣਗੇ ਫੁਲਕੇ ਤੇ ਆਪਾਂ ਖਾਵਾਂਗੇ ਪੂਰੀਆਂ। ਖਾਣੀਆਂ ਹੋਣਗੇ ਤਾਂ ਉਹਨਾਂ ਨੇ ਖਾ ਲੈਣਗੇ, ਵੈਸੇ ਦੋ ਚਾਰ ਫੁਲਕੇ ਬਣਾ ਲੈਂਦੇ ਹਾਂ, ਠੀਕ ਆ ਜੀ। ਤੇ ਸਬਜ਼ੀ ਦਿਖਾਉਣਾ ਤੁਹਾਨੂੰ, ਆਹ ਦੇਖੋ, ਸਬਜ਼ੀ ਆਪਣੀ ਰੈਡੀ ਆ, ਸਿੰਪਲ ਜੀ।
ਲਓ ਜੀ, ਲੱਗ ਗਈ ਸੀਗੀ ਪੂਰੀਆਂ ਤਲਣ ਤੇ ਆਪਣੇ ਆਪ ਨੂੰ ਦੇਖ ਕੇ ਉਹ ਵੀ ਕਰ ਰਹੀ ਸੀ, ਕਿਉਂਕਿ ਬੱਚਿਆਂ ਦਾ ਵੀ ਹੁੰਦਾ, ਬੱਚੇ ਕਹਿੰਦੇ ਨੇ ਹੁਣ ਮੰਮੀ ਇੰਨਾ ਕੁਛ ਨਹੀਂ ਬਣਾਉਂਦੀ। ਤੇ ਜੇ ਦੇਖਿਆ ਜਾਵੇ ਜੀਭ ਦਾ ਵੀ ਸਵਾਦ ਇੱਕ ਅਜੀਬ ਹੀ ਆ, ਹਨਾ। ਬਹੁਤ ਮਤਲਬ ਜੀਅ ਕਰਦਾ ਹੁੰਦਾ ਵੀ ਜਦੋਂ ਹਨਾ ਚੀਜ਼ ਨੂੰ ਤਾਂ ਝਟਪਟ ਬਣਾ ਕੇ ਖਾ ਲਓ। ਜਦੋਂ ਖਾ ਲੈਂਦੇ ਫਿਰ ਬੰਦਾ ਟਿਕ ਕੇ ਜੇ ਬੈਠ ਜਾਂਦਾ ਨਾ, ਚਾਹੇ ਮਤਲਬ ਬਾਅਦ ਦੇ ਵਿੱਚ ਆਪਾਂ ਨੂੰ ਉਹ ਵੀ ਹੋਵੇ ਵੀ ਕਿਉਂ ਬਣਾਇਆ ਜਾਂ ਤਲਿਆ ਹੋਇਆ ਸੀ, ਨੁਕਸਾਨ ਕਰੂ, ਹਨਾ। ਪਰ ਇੱਕ ਵਾਰ ਇਹ ਹੁੰਦਾ ਵੀ ਖਾ ਲਈਏ, ਖਾ ਲਈਏ, ਖਾ ਲਈਏ, ਫਟਾਫਟ ਬਣਾਉਣੇ ਆ, ਖਾਂਦੇ ਆ, ਫਿਰ ਟਿਕ ਕੇ ਬੈਠ ਜਾਂਦੇ ਆ। ਤੇ ਬਾਕੀ ਮੈਨੂੰ ਤਾਂ ਕਾਫੀ ਦਿਨ ਹੋ ਗਏ ਸੀ, ਮੈਂ ਤਾਂ ਕੁਛ ਬਣਾਇਆ ਹੀ ਨਹੀਂ ਸੀ, ਕਾਫੀ ਟਾਈਮ ਹੋ ਗਿਆ ਸੀਗਾ। ਤਾਂ ਕਰਕੇ ਮੈਂ ਕਿਹਾ ਚੱਲ ਬੱਚੇ ਵੀ ਕਹਿੰਦੇ ਰਹਿੰਦੇ ਨੇ ਵੀ ਮੰਮੀ ਹੁਣ ਪਹਿਲਾਂ ਵਾਂਗੂ ਖਾਣਾ ਨਹੀਂ ਬਣਾਉਂਦੀ ਹੈਗੀ। ਤੁਸੀਂ ਮੇਰੇ ਪਿਛਲੇ ਬਲੌਗ ਦੇਖਿਓ, ਸਾਲ 2 ਸਾਲ ਪਹਿਲਾਂ ਵਾਲੇ ਬਲੌਗ ਦੇਖਿਓ, ਮੈਂ ਬਹੁਤ ਮਤਲਬ ਕਿ ਡਿਸ਼ਾਂ ਬਣਾਉਂਦੀ ਹੁੰਦੀ ਸੀ, ਬੱਚਿਆਂ ਲਈ ਬਹੁਤ ਕੁਛ ਬਣਾਉਂਦੀ ਹੁੰਦੀ ਸੀਗੀ। ਇਸ ਗਰਮੀ, ਇੱਕ ਆਹ ਵਾਲੀ ਗਰਮੀ, ਇੱਕ ਠੰਡ ਦੇ ਵਿੱਚ ਇਸ ਵਾਰ ਮੈਂ ਕੁਛ ਨਹੀਂ ਬਣਾਇਆ ਹੈਗਾ, ਕੁਛ ਵੀ ਨਹੀਂ ਬਣਾਇਆ। ਮਤਲਬ ਥੋੜ੍ਹਾ ਬਹੁਤਾ ਬਣਾਇਆ, ਪਰ ਅੱਗੇ ਜਿੰਨਾ ਨਹੀਂ। ਅੱਗੇ ਮੈਂ ਡੇਲੀ ਕੁਛ ਨਾ ਕੁਛ ਬੱਚਿਆਂ ਨੂੰ ਬਸ ਸਰਪ੍ਰਾਈਜ਼ ਹੀ ਮਿਲਦਾ ਹੁੰਦਾ ਵੀ ਅੱਜ ਆਹ ਬਣਾ ਲਿਆ ਮੰਮੀ, ਅੱਜ ਆਹ ਬਣਾ ਲਿਆ, ਖੁਸ਼ ਹੋ ਜਾਂਦੇ ਸੀ ਬੱਚੇ, ਹਨਾ। ਚਲੋ ਫਿਰ ਬੱਚਿਆਂ ਦਾ ਵੀ ਦੇਖਣਾ ਪੈਂਦਾ, ਹਨਾ, ਕਦੇ ਕਦੇ ਤਾਂ ਆਪਾਂ ਨੂੰ ਬਣਾਉਣਾ ਹੀ ਪੈਂਦਾ। ਤੇ ਪੂਰੀਆਂ ਲਓ ਜੀ, ਆਪਣੇ ਬਸ ਇੱਕ ਦੋ ਰਹਿ ਗਈਆਂ ਜਿਹੜੀਆਂ ਬਣਾ ਲੈਣੇ, ਜ਼ਿਆਦਾ ਨਹੀਂ ਬਣਾਈਆਂ ਸੀ, ਸ਼ਾਇਦ 10-12 ਪੂਰੀਆਂ ਕਹਿ ਲਈਏ ਆਪਾਂ ਬਣਾਈਆਂ ਸੀ। ਕਲੇਰ ਸਾਹਿਬ ਨੇ ਨਹੀਂ ਖਾਧੀਆਂ, ਕਿਉਂਕਿ ਉਹਨਾਂ ਦਾ ਸੀਗਾ ਮੈਨੂੰ ਵੀ ਥੋੜ੍ਹਾ ਵੋਮਿਟਿੰਗ ਵਗੈਰਾ ਉਹਨਾਂ ਨੂੰ ਹੋ ਜਾਂਦੀ ਹੈ ਨਾ, ਤਾਂ ਕਰਕੇ ਫਿਰ ਆਪਾਂ ਨਹੀਂ, ਉਹਨਾਂ ਨੂੰ ਤਾਂ ਸਿਰਫ ਚੂਰੀ ਕੁੱਟਦੀ ਸੀ ਰੋਟੀਆਂ ਬਣਾ ਕੇ, ਤੇ ਅਸੀਂ ਨੇ ਖਾ ਲਈਆਂ ਸੀ, ਮੈਂ ਤੇ ਪਿੰਦਰ ਨੇ ਅਸੀਂ ਪੂਰੀਆਂ ਖਾ ਲਈਆਂ ਸੀਗੀਆਂ। ਕਿਉਂਕਿ ਹੁੰਦਾ ਨਾ ਵੀ ਝੱਲਦਾ ਨਹੀਂ, ਫਿਰ ਉਦੋਂ ਸ਼ਾਮ ਦੇ ਟਾਈਮ ਇੱਦਾਂ ਹੈਵੀ ਖਾਣਾ ਹੁੰਦਾ ਜਿਹੜਾ ਨਹੀਂ ਠੀਕ ਰਹਿੰਦਾ ਹੈਗਾ, ਜ਼ਿਆਦਾ ਹੈਵੀ ਖਾਣਾ, ਹਨਾ। ਤਾਂ ਕਰਕੇ ਫਿਰ ਮੈਂ ਕਿਹਾ ਸੁਬਾਹ ਬਣਾ ਦੂੰ, ਸੁਬਾਹ ਦੁਬਾਰਾ ਉਹਨਾਂ ਨੂੰ ਆਪਾਂ ਫਿਰ ਪੂਰੀਆਂ ਬਣਾ ਦੇਵਾਂਗੇ, ਹਨਾ। ਇਹ ਸਿੰਪਲ ਆਟੇ ਦੀਆਂ ਨੇ, ਆਪਾਂ ਇਹਦੇ ਵਿੱਚ ਕਿਹੜਾ ਕੁਛ ਪਾਇਆ ਹੈਗਾ, ਕੁਛ ਨਹੀਂ ਪਾਇਆ ਹੈਗਾ।
ਪੂਰੀਆਂ ਆਪਾਂ ਬਣਾ ਲਈਆਂ ਦੇਖੋ, ਤੇ ਇੱਧਰ ਸਬਜ਼ੀ ਹੋ ਗਈ, ਨਾਲ ਆਪਾਂ ਜਿਹੜਾ ਮਿਰਚ ਦਾ ਅਚਾਰ ਪਾਇਆ ਉਹ ਲੈ ਲਿਆ ਤੇ ਨਾਲ ਲੈ ਲਏ ਪਿਆਜ਼। ਚਲੋ ਜੀ, ਹੁਣ ਬਹਿ ਕੇ ਕਰਦੇ ਆਪਾਂ ਡਿਨਰ। ਲਓ ਜੀ, ਆ ਜਾਓ ਜੀ, ਖਾ ਲਓ ਤੁਸੀਂ ਵੀ। ਦੇਖੋ ਪੂਰੀਆਂ ਅੱਜ ਦਾ ਡਿਨਰ ਪੂਰੀਆਂ ਆਪਾਂ ਤਾਂ ਇਕੱਠੀਆਂ ਹੀ ਰੱਖ ਲੈਂਦੇ ਹਾਂ, ਚਾਰ ਖਾਵਾਂਗੇ, ਚਾਰ ਇਕੱਠੀਆਂ ਹੀ ਰੱਖ ਲੈਂਦੇ ਹਾਂ। ਆਹ ਪਿੰਦਰ ਲਈ ਰੱਖ ਦਿੰਦੇ ਹਾਂ। ਠੀਕ ਆ ਜੀ। ਪੂਰੀਆਂ ਆਪਾਂ ਦੇਖੋ ਬਣਾ ਲਈਆਂ ਤੇ ਲੈ ਕੇ ਜਾ ਰਹੇ ਸੀ ਅੰਦਰ, ਪਰ ਮੇਰਾ ਫੋਨ ਲੋ ਹੋਇਆ ਪਿਆ। ਇੱਥੇ ਤੁਹਾਨੂੰ ਟੇਸਟ ਕਰਕੇ ਦਿਖਾ ਦਿੰਦੇ ਆ ਤੇ ਫਿਰ ਫੋਨ ਨੂੰ ਮੈਂ ਬਰਾਂਡੇ ਚਾਰਜ ਲਾ ਕੇ ਜਾਊਂਗੀ। ਤੇ ਅੰਦਰ ਕੋਈ ਵੀ ਜਿਹੜਾ ਸਵਿਚ ਬੋਰਡ ਆ, ਉਹ ਵਿਹਲਾ ਨਹੀਂ ਹੈਗਾ। ਕਲੇਰ ਸਾਹਿਬ ਦਾ ਫੋਨ ਚਾਰਜਰ ਲੱਗਿਆ ਹੋਇਆ, LED ਲੱਗੀ ਹੋਈ ਆ, ਹਨਾ, ਕੋਈ ਵੀ ਵਿਹਲਾ ਨਹੀਂ ਹੈਗਾ ਅੰਦਰ ਸਵਿਚ ਬੋਰਡ, ਤਾਂ ਕਰਕੇ ਬਾਹਰ ਬਰਾਂਡੇ ਚ ਲਾਉਂਦੇ। ਲਓ ਜੀ, ਪਹਿਲੀ ਬਾਈਟ ਤੁਹਾਡੇ ਨਾਲ। ਬਹੁਤ ਟੇਸਟੀ ਆ। ਕੁਛ ਨਹੀਂ ਪਾਇਆ ਆਟੇ ਦੇ ਵਿੱਚ ਵੀ, ਸਿਰਫ ਜਿਵੇਂ ਆਪਾਂ ਆਟਾ ਗੁੰਨਦੇ ਉਵੇਂ ਗੁੰਨਿਆ। ਤੇ ਆਲੂ ਦੀ ਸਬਜ਼ੀ ਜਿਹੜੀ ਉਹ ਵੀ ਸਿੰਪਲ ਬਣਾਈ ਆ, ਹਨਾ। ਤੇ ਜਿਹੜਾ ਮਿਰਚ ਦਾ ਅਚਾਰ ਪਾਇਆ ਸੀ ਨਾ, ਬਹੁਤ ਟੇਸਟੀ ਇਹਦੇ ਨਾਲ ਲੱਗਦਾ ਜਿਹੜਾ ਅਚਾਰ ਆ ਮਿਰਚ ਦਾ। ਚਲੋ ਜੀ, ਇੱਥੇ ਗਰਮੀ ਆ, ਅੰਦਰ ਬੈਠ ਕੇ ਖਾਂਦੇ ਆ ਮੈਂ। ਤੇ ਹੁਣ ਤੁਹਾਨੂੰ ਨਾ ਸਿੱਧਾ ਸਵੇਰੇ ਮਿਲਾਂਗੇ। ਠੀਕ ਆ ਜੀ, ਬਾਏ, ਗੁੱਡ ਨਾਈਟ।